13 ਮਈ 1710 ਵਾਲੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਦੀ ਕਮਾਨ ਹੇਠ ਸਿੱਖ ਫੌਜਾਂ ਜਿੱਤ ਦੇ ਜੈਕਾਰਿਆਂ ਨਾਲ ਸਰਹੰਦ ਵਿੱਚ ਦਾਖਲ ਹੋਈਆਂ। ਇਸੇ ਚੜ੍ਹਤ ਦੌਰਾਨ ਬਾਬਾ ਬੰਦਾ ਸਿੰਘ ਬਹਾਦਰ ਅਗਲੇ ਦਿਨ 14 ਮਈ ਨੂੰ ਆਜ਼ਾਦ ਸਿੱਖ ਖਾਲਸਾ ਰਾਜ ਦਾ ਰਸਮੀ ਐਲਾਨ ਕਰ ਦਿੱਤਾ। ਸਰਹੰਦ ਦੇ ਸ਼ਾਹੀ ਅਮੀਰਾਂ ਨੇ ਬਾਬਾ ਜੀ ਦੀ ਈਨ ਨੂੰ ਸਵੀਕਾਰ ਕਰਦਿਆਂ ਆਪਣੇ ਆਪ ਨੂੰ ਬਾਬਾ ਜੀ ਦੇ ਅੱਗੇ ਸਮਰਪਣ ਕਰ ਦਿੱਤਾ। ਇਸ ਤੋਂ ਬਾਅਦ ਬਾਬਾ ਜੀ ਵੱਲੋਂ ਸਾਰੇ ਦੋਸ਼ੀਆਂ ਨੂੰ ਖੁਦ ਦਾ ਖੁਦ ਪੇਸ਼ ਹੋਣ ਲਈ ਐਲਾਨ ਕਰ ਦਿੱਤਾ। ਕਿਹਾ ਗਿਆ ਕਿ ਜੇ ਉਹ ਪੇਸ਼ ਨਾ ਹੋਏ ਤਾਂ ਚੁਣ ਚੁਣ ਕੇ ਸਜ਼ਾਵਾਂ ਦਿੱਤੀਆਂ ਜਾਣਗੀਆਂ। ਉਪਰੰਤ ਬਾਬਾ ਜੀ ਨੇ ਲੋਕ ਦਰਬਾਰ ਵਿੱਚ ਆਮ ਲੋਕਾਂ ਦੀਆਂ ਫਰਿਆਦਾਂ ਸੁਣੀਆਂ, ਉਹਨਾਂ ਦੀ ਜਾਨ, ਮਾਲ, ਧਰਮ, ਧਾਰਮਿਕ ਨਿਸ਼ਾਨੀਆਂ ਅਤੇ ਧਾਰਮਿਕ ਅਸਥਾਨਾਂ ਦੀ ਮੁਕੰਮਲ ਸੁਰੱਖਿਆ ਦਾ ਯਕੀਨ ਦਿਵਾਇਆ।